ਕ੍ਰੀਪੀਆ ਤਾਂ ਹੈ ਸ਼ਰੀਫੀਆ ਤਾਂ ਇਹਨੂੰ ਕੰਦੇ ਆ ਇਹ ਬਦਮਾਸ਼ੀਆਂ ਦੇ ਸ਼ਰੀਫੀਆ ਤਾਂ ਹੈ ਸ਼ਰੀਫੀਆ ਤਾਂ ਇਹਨੂੰ ਕੰਦੇ ਆ ਇਹ ਬਦਮਾਸ਼ੀਆਂ ਦੇ ਕੀ ਨਾ ਜੀ ਆਪਣਾ ਕੀ ਮਾਮਲਾ ਕਿ ਮੈਡਮ ਤੁਹਾਡੇ ਲੜਾਈ ਝਗੜਾ ਹੋਇਆ ਇੱਥੇ ਅਸੀਂ ਅੰਮ੍ਰਿਤਸਰ ਜਾ ਰਹੇ ਸੀ ਕਿ ਅਸੀਂ ਜਸਤਨਾ ਪਾਰਕਿੰਗ ਲਈ ਵੇਟ ਕਰ ਰਹੇ ਸੀ ਕਿ ਸਿਕਿਉਰਟੀ ਗਾਰਡ ਖੜਾ ਸੀਗਾ ਇੱਥੇ ਤਾਂ ਸਿਕਿਉਰਟੀ ਕਰਨੇ ਕਿ 2 ਮਿੰਟ ਵੇਟ ਕਰੋ ਬੰਦੇ ਨਿਕਲਦੀ ਪਈ ਜਾਂਦੀ ਇਹਦੇ ਮੈਡਮ ਆਈ ਮੈਡਮ ਕਹਿੰਦੀ ਉਹ ਨਾ ਸਿਕਿਉਰਟੀ ਗਾਰਡ ਨਾਲ ਫਲਰਟ ਕਰਨ ਲੱਗ ਪਈ ਕਿ ਕਿ ਮੈਂ ਇੱਥੇ ਗੱਡੀ ਖੜਾ ਰੱਖੀ ਉਹ ਕਹਿੰਦਾ ਕਿ ਮੈਮ ਇੱਥੇ ਨਾ ਉਹ ਪਹਿਲਾਂ ਹੀ ਆਲਰੇਡੀ ਵੇਟ ਕਰ ਹੂੰ ਇਹ ਮੈਨੂੰ ਕੀ ਹੋਇਆ ਕਿ ਮਤਲਬ ਉਹ ਨਾ ਉਹ ਸਿਕਿਉਰਟੀ ਗਾਰਡ ਵਾਲਾ ਜਿਹੜਾ 플ੌਟ ਕਰਨ ਲੱਗ ਗਿਆ ਨਾ ਤੁਹਾਡਾ ਬਾਈਕ ਤੇ ਉਹਨੂੰ ਕਹਿੰਦੀ ਮੈਂ ਹੀ ਲਾਉਣੀ ਉਹਨਾਂ ਧੱਕਾ ਕਰਨ ਲੱਗ ਗਏ ਤਾਂ ਗੱਡੀ ਅੱਗੇ ਅੱਗੇ ਕਰਕੇ ਕਹਿੰਦਾ ਇਹ ਉੱਪਰ ਮੇਰੇ ਹਸਬੰਦ ਨਿਕਲੇ ਕਹਿੰਦੇ ਕਿ ਮੈਮ ਅਸੀਂ ਵੇਟ ਕਰਦੇ ਹਾਂ ਵੇਟ ਕਰਦੇ ਇਹਨਾਂ 'ਚ ਪਤਾ ਨਹੀਂ ਇਹਨਾਂ ਦੇ ਹਸਬੰਦ ਵੀ ਕੌਣ ਸੀ ਸਾਨੂੰ ਨਹੀਂ ਪਤਾ ਉਹਨੇ ਗੱਡੀ ਚੁੜਾਤੀ ਉਹਨੇ ਹਸਤਾਨੇ ਤੁਹਾਡੇ ਉੱਤੇ ਮੇਰੇ ਹਸਬੰਦ ਜਿਹੜੇ ਬਾਹਰ ਖੜੇ ਸੀ ਅੱਛਾ ਜੀ ਫਿਰ ਉਸ ਤੋਂ ਬਾਅਦ ਮੈਂ ਗੱਡੀ ਤੋਂ ਬਾਹਰ ਨਿਕਲ ਗਈ ਮੈਂ ਕਿਹਾ ਮੈਮ ਥੋੜੀ ਜੀ ਨਾ ਥੋੜੀ ਸੈਂਸ ਕਰੋ ਪੜੇ ਲ ਕਰ ਤੋਂ ਪੇਰੇ ਠੀਕ ਹੈ ਇੰਨੇ ਚ ਇਹਨਾਂ ਨੇ ਮੇਰੇ ਤੇ ਪਹਿਲਾਂ ਤਾਂ ਗੰਦੀਆ ਗਾਲਾਂ ਕੱਢਣ ਲੱਗ ਪਈਆਂ ਮਾਪਿਆਂ ਨੂੰ ਮੈਂ ਕਹਿੰਦੀ ਉਹਦੀ ਲੈਂਗੁਏਜ ਦਾ ਯੂਜ਼ ਕਰਨ ਵਾਲੀ ਇਹਨਾਂ ਦੋਨੋਂ ਨੇ ਇੱਕ ਨੇ ਮੇਰੇ ਕੋ ਥੱਪੜ ਮਾਰਿਆ ਬਾਅਦ ਵਿੱਚ ਹੱਥ ਚਲਾਕੀ ਹੋਈ ਤਾਂ ਇਹਨਾਂ ਨੇ ਮੇਰੇ ਗਲੇ 'ਚ ਲੋਕੀਟ ਕੱਢਿਆ ਲੋਕੀਟ ਅਜੇ ਵੀ ਨਾ ਦਿਹਾਤੋ ਹੁਣੇ ਦੇ ਨਹੀਂ ਰਹੀਆਂ ਹਾਫ ਚੇਨ ਤੱਕ ਮੇਰੀ ਟੁੱਟੀ ਹੋਈ ਆ ਫਿਰ ਮੇਰੇ ਹਸਬੰਦ ਨੇ ਚਾਇਆ ਤਾਂ ਉਹਨਾਂ ਦੀ ਵੀ ਚੇਨ ਕੌੜੀ ਹੋਈ ਆ ਜਿਹਨੇ ਤੁਹਾਡੇ ਚਪੇੜ ਮਾਰੀ ਕੋਣ ਲੈਡੀ ਸਕੇਗਾ ਉਹਨੋਂ ਲੇਡੀਸ ਆ ਇਹਦੇ ਮਨੇ ਮੇਰੇ ਬਾਹਰ ਸਿੱਕੇ ਬਹੁਤ ਜ਼ਿਆਦਾ ਲੜਾਈ ਹੋਈ ਤਾਂ ਉਸ ਤੋਂ ਬਾਅਦ ਨੇ ਮੈਨੂੰ ਦੇਖੋ ਇਹਨਾਂ ਨੇ ਮੇਰੇ ਕਿੱਦਾਂ ਐ ਬਿਲਕੁਲ ਬਹੁਤ ਜ਼ਿਆਦਾ ਚੀਕਤਾ ਮਾਰੀਆਂ ਹੋਣੀਆਂ ਕਿੰਨੇ ਇਹਨਾਂ ਨੇ ਕੁੱਟਮਾਰ ਕੀਤੀ ਤੁਹਾਡੀ ਚਾਰ ਪੰਜ ਜਾਣੇ ਐ ਉਹ ਜਾਣਦੇ ਕੋਣ ਆ ਬੰਦੇ ਇਹ ਨਹੀਂ ਪਤਾ ਨਹੀਂ ਕੋਣ ਆ ਤੇ ਪੁਲਿਸ ਨੂੰ ਕੰਪਲੇਟ ਕੀਤੀ ਸੀ ਮੌਕੇ ਤੇ ਕੀਤੀ ਆ 15 20 ਮਿੰਟ ਬਾਅਦ ਪੁਲਿਸ ਆ ਗਈ ਦੀ ਮੰਗ ਕਰਦੇ ਆਂ ਪ੍ਰਸ਼ਾਸਨ ਤੋਂ ਮੈਨੂੰ ਮੈਨੂੰ ਇਨਸਾਫ ਚਾਹੀਦਾ ਐ ਇਹ ਪਤਾ ਨਹੀਂ ਰੋਜ਼ ਡੇਲੀ ਕਿੰਨਿਆਂ ਨਾਲ ਇਦਾਂ ਕਰਦੀਆਂ ਹੋਣੀਆਂ ਇਹਨਾਂ ਦਾ ਤਾਂ ਮੈਨੂੰ ਲੱਗਦਾ ਡੇਲੀ ਕੰਮ ਆ ਮੈਨੂੰ ਧਮਕੀ ਦੇ ਰਹੀ ਐ ਸਾਡਾ ਘਰ ਰੋਜ਼ ਹੀ ਖਾਮ ਹੈਗੀ ਅਸੀਂ ਤਾਂ ਰੋਜ਼ ਆਉਂਦੇ ਜਾਂਦੇ ਆ ਇੱਥੇ ਕਾਹ ਦੇ ਲੋ ਆਲੇ ਕਾਹ ਦੇ ਲੋ ਆ ਸ਼ਰੀਫੀਤ ਆਏ ਸ਼ਰੀਫੀਤ ਆਏ ਨੂੰ ਇਹਨੂੰ ਕਹਿੰਦੇ ਆ ਇਹ ਬਦਮਾਸ਼ੀ ਆ ਮੇਰਾ ਨਾਮ ਸ਼ਰਨਪ੍ਰੀਤ ਕੌਰਿਆ ਹਾਂ ਜਾਈ ਸਿਵਲ ਹਸਪੀਟਲ ਜਾਏ ਕਿ ਮਾਮਲਾ ਕੀ ਸਾਰਾ ਇਹ ਸਰ ਅਸੀਂ ਇਸ ਟੁੱਟਡਾਲੇ ਗਏ ਸੀ ਅਸੀਂ ਗੱਡੀ پارک ਕਰਨ ਲੱਗੇ ਸੀਗੇ ਤੇ ਉਹ ਤਿੰਨ ਜਾਣੇ ਸੀਗੇ ਦੋ ਜੈਂਟਸ ਸੀਗੇ ਇੱਕ ਉਹਨਾਂ ਨਾਲ ਲੇਡੀ ਸੀਗੀ ਤੇ ਉਹਨੇ ਵੀ ਸਾਡੇ ਮੁਰਿਆਂ ਗਾ ਉਹ ਜੈਂਟਸ ਜਿਹੜੇ ਸਰਦਾਰ ਸੀਗੇ ਉਹ ਸਾਡੀ ਗੱਡੀ ਦੇ ਨਾਲ ਪੈਰ ਲਾ ਦਿੱਤਾ ਮੁਰਿਆਂ ਕੇ ਰੋਗੇ ਕਹਿੰਦੇ ਕਿ ਮੀਨਸ ਤੁਸੀਂ ਆਪਣੀ ਗੱਡੀ ਰੋਕ ਲਓ ਮੈਂ ਕਿਹਾ ਤੁਸੀਂ ਇੱਦਾਂ ਗੱਡੀ ਦੇ ਬਾਹਰ ਕਾ ਤਾ ਤੁਸੀਂ ਇਦਾਂ ਕਹਤੋਂ ਪਾਰਕਿੰਗ ਤੁਸੀਂ ਕਰਨੀ ਜਾ ਮੈਂ ਕਿਹਾ ਮੈਂ ਤੁਹਾਡੀ ਗੱਡੀ ਦੇ ਬਾਹਰ ਆਈ ਆ ਫੇ ਮੈਂ ਗੱਡੀ ਚੋਂ ਬਾਹਰ ਨਿਕਲੀ ਜਦੋਂ ਮੈਂ ਬਾਹਰ ਨਿਕਲੀ ਤਾਂ ਕਹਿੰਦਾ ਮੈਂ ਸਾਰੇ ਹੀ ਮਾਰ ਦੂੰ ਮੈਂ ਕਿਹਾ ਤੁਸੀਂ ਦੇਖਦੇ ਸਾਰੇ ਮਾਰ ਦੋਸਤੋਂ ਬਾਅਦ ਨਾ ਉਹਨੇ ਮੈਨੂੰ ਪੰਚ ਕੀਤਾ ਮੇਰੇ ਆ ਚੀਜ਼ ਤੇ ਮੁੱਕਾ ਮਰਿਆ ਮੇਰੇ ਇੱਥੇ ਸਾਰੇ ਮੇਰੇ ਬਟਨ ਤੋੜਤੇ ਮੇਰੇ ਆ ਚੀਜ਼ ਤੇ ਬੱਤਨ ਨਹੀਂ ਕੀ ਚੀਜ਼ ਮਾਰੀ ਆ ਮੇਰੇ ਇੱਥੇ ਵੀ ਆ ਆ ਬਾਹਾਂ ਤੇ ਸਾਰੇ ਆ ਚੀਜ਼ਾਂ ਤੇ ਆਹਾਂ ਸਾਰੇ ਤੁਸੀਂ ਜਾਣਦੇ ਮੈਨੂੰ ਕੋਣ ਮੈਡਮ ਇੱਧਰ ਦੇਖੋ ਮੈਨੂੰ ਜਾਣਦੇ ਕੋਣ ਸੀ ਮੈਂ ਬੰਦੇ ਨਹੀਂ ਜਾਣਦੇ ਅਸੀਂ ਉਹਨਾਂ ਦੇ ਕਿੰਨੇ ਵਿਅਕਤੀ ਸੀਗੇ ਉਹ ਉਹ ਦੋ ਮੁੰਡੇ ਬੰਦੇ ਸੀ ਇੱਕ ਸਰਦਾਰ ਸੀ ਇੱਕ ਮੋਨਾ ਸੀ ਐ ਇੱਕ ਉਹਨਾਂ ਦੇ ਨਾਲ ਲੇਡੀ ਸੀਗੀ ਉਹਨਾਂ ਦੇ ਲੇਡੀ ਦਾ ਇੱਕ ਰੋਬ ਆ ਗਈ ਕਿ ਸਾਡੀ ਚੈਨ ਵਗੈਰਾ ਵੀ ਖੋਈ ਕੋਈ ਐਡਾ ਕੋਈ ਗੱਲਬਾਤ ਹੋਈ ਆ ਸਰ ਉਹਨਾਂ ਨੇ ਉੱਥੇ ਇਹ ਰੋਲਾ ਪਾਇਆ ਪਰ ਸਰ ਚੈਨ ਉਹਨਾਂ ਦੇ ਕੋਲ ਦੋ ਉਹਨਾਂ ਦੇ ਕੋਲ ਹੀ ਸੀਗੀਆਂ ਉਸ ਟਾਈਮ ਸਾਰੇ ਉੱਥੇ ਜਿਹੜੇ ਗਾਰਡ ਸਨ ਵੀ ਦੇਖੀਆਂ ਉਹ ਪੁਲਿਸ ਮੁਲਾਜ਼ਮ ਜਿਹੜੇ ਮੌਕੇ ਤੇ ਪਹੁੰਚੇ ਉਹਨਾਂ ਸਭ ਫੜੀਆਂ ਉਹਨਾਂ ਸਾਨੂੰ ਦਿਖਾਈਆਂ ਕਿ ਕਹਿੰਦੇ ਉਹਨਾਂ ਦੀਆਂ ਦੋ ਚੈਨਾ ਮੈਂ ਕਿਹਾ ਸਰ ਸਾਡੀ ਵੀ ਇੱਕ ਚੈਨਾ ਉਹਨਾਂ ਨੇ ਇਹ ਕਿਹਾ ਕਿ ਦੋ ਚੈਨਾ ਆ ਮੈਂ ਕਿਹਾ ਸਰ ਸਾਡੀ ਇੱਕ ਚੈਨ ਆ ਤੇ ਮੁਰਕੂ ਨਹੀਂ ਲੋਕਰ ਦਾਇਸ਼ ਬਣਾ ਲਿਆ ਮੁਰਕੂ ਕਹਿੰਦੇ ਸਾਡੇ ਅਸੀਂ ਗਿਆ ਸੱਸੀ ਕਿਹੜਾ ਦੇਖਦੇ ਲਾਕਟ ਸਾਡੀ ਉੱਥੇ ਤਲਾਸ਼ੀ ਕਰੋ ਮੋੜ ਕੇ ਪੁਲਿਸ ਵਾਲੇ ਸਰ ਕਹਿੰਦੇ ਹਨ ਕਿ ਇਸ ਮੇਰੇ ਬਰਦਰ ਨੂੰ ਕਿਥੋਂ ਡਰਿੰਕ ਕੀਤੀ ਆ ਅਸੀਂ ਗਿਆ ਤੁਸੀਂ ਨਾ ਉਹਨਾਂ ਦਾ ਉਹ ਕਰਾਓ ਟੈਸਟ ਕਰਾਓ ਮੇਰਾ ਭਰਾ ਵੀ ਨਾਲ ਹੀ ਆ ਅਸੀਂ ਉਹਦਾ ਟੈਸਟ ਵੀ ਕਰਾਉਣਾ ਹੈ ਕਿ ਉਹਨੇ ਡਰਿੰਕ ਨਹੀਂ ਕੀਤੀ ਹੈਗੀ ਅਸੀਂ ਗੱਡੀ ਦਾ ਵੀ ਸਾਰਾ ਨੰਬਰ ਮੈਂ ਮੇਰੇ ਤੇ ਬੈਗ ਤੇ ਬਹੁਤ ਜ਼ਿਆਦਾ ਮਾਰਿਆਂ ਪਿਆ ਆ ਕਿਹੜੀ ਚੀਜ਼ ਨਾ ਤੁਹਾਡੇ ਨੇ ਉੱਪਰ ਹਮਲਾ ਕੀਤਾ ਉਹਨਾਂ ਨੇ ਕੋਈ ਨਾ ਦਾਲ ਲੋਹੇ ਦਾ ਸੀਗਾ ਕੁਝ ਚਾਰ ਜੇ ਦੱਬਣੇ ਸੀਗੇ ਸ਼ਾਇਦ ਪੰਜ ਟਾਈਪ ਇੱਥੇ ਮੇਰੇ ਮਾਰਿਆ ਤੇ ਆ ਚੀਜ਼ ਤੇ ਆ ਹਾਂ ਜੀ ਮੈਡਮ ਇੱਕ ਲੋਹੇ ਦੀ ਮੈਡਮ ਰੋਡ ਵੀ ਸੀਗੀ ਉਹਨੂੰ ਰੋਡ ਵਗੈਰਾ ਹੈਗੀ ਸੀ ਮੈਡੀ ਲੋਹੇ ਦੀ ਤੁਹਾਡੇ ਕੋਲ ਸਾਡੇ ਕੋਲ ਪਤਾ ਨਹੀਂ ਉੱਥੇ ਨਾ ਕਿੰਨੇ ਜਾਣੇ ਇਕੱਠੇ ਹੋਏ ਸੀਗੇ ਬਹੁਤ ਜਿਆਦਾ ਰਸ਼ ਪੈ ਗਿਆ ਸਾਨੂੰ ਉਸ ਬੰਦੇ ਨੇ ਤਾਂ ਮੇਰੇ ਨਾ ਪਾਲ ਤੱਕ ਕਰਕੇ ਤਾਂ ਥੱਲੇ ਤੱਕ ਮੈਨੂੰ ਲਿਆ ਸੀ ਮੈਨੂੰ ਨਾ ਸਿਕਿਉਰਿਟੀ ਗਾਰਡਾਂ ਨੇ ਆਣ ਕੇ ਮਸੀ ਉਹਦੇ ਤੋਂ ਮੈਡਮ ਇਹ ਹੋਇਆ ਕਿੱਥੇ ਆ ਇਹ ਮੰਗੇ ਇਹ ਹੋਇਆ ਪਿਉ ਪਿਉ ਮਾਂ ਜਿੱਤੇ ਨਾ ਲਿਖਿਆ ਉਹਦੇ ਥੋੜਾ ਜਿਹਾ ਅਗੇ ਇਧਰਲੀ ਸਾਈਡ ਜਿੱਦੋਂ ਕਿੰਨੇ ਵਜੇ ਹੋਇਆ ਇਹ ਮੈਡਮ ਮਤਲਬ 8:30 9 9:00 ਵਜੇ ਦਾ 9:00 ਵਜੇ ਦੀ ਗੱਲ ਆ ਪੁਲਿਸ ਕੰਪਲੀਟ ਕੀਤੀ ਮੌਕੇ ਤੇ ਹਾਂਜੀ ਮੈਂ ਮੌਕੇ ਤੇ 112 ਨੰਬਰ ਤੇ ਫੋਨ ਲਾਇਆ ਸੀਗਾ ਪੁਲਿਸ ਆਈ ਸੀ ਮੌਕੇ ਤੇ ਹਾਂਜੀ ਪੁਲਿਸ ਵੀ ਉੱਥੇ ਆਈ ਸੀਗੀ ਉਹ ਸਾਰੀ ਲੈ ਕੇ ਵੀ ਗਈ ਕਾਰਵਾਈ ਤੇ ਮੈਡਮ ਸ਼ੁਭਨਾਮ ਕੀ ਆ ਤੇ ਕਿੱਥੇ ਦੇ ਰਹਿਣ ਵਾਲੇ ਆਪਾਂ ਮੇਰੇ ਨਾਮ ਸ਼ਰਨਪ੍ਰੀਤ ਕੌਰਿਆ ਤੇ ਮੈਂ ਰਹਿਣ ਵਾਲੀ ਹਾਂ ਉਧਾ ਈਸ਼ਰਵਾਲ ਦੀ ਉਧਾ ਮੇਰਾ ਪਿੰਡ ਮਾਦੋਪੁਰਿਆ ਕੀ ਮੰਗ ਕਰਦੇ ਮੈਡਮ ਪ੍ਰਸ਼ਾਸਨ ਤੋਂ ਸਰ ਮੇਰੇ ਕੱਪੜੇ ਪਾੜੇ ਉਸ ਬੰਦੇ ਨੇ ਮੇਰੇ ਇੱਥੇ ਤੱਕ ਗਿਆ ਮੇ ਸਾਰੇ ਮੇਰੇ ਇੱਥੇ ਪੰਜ ਪਤਾ ਨਹੀਂ ਕੀ ਮਾਰੇ ਮੇਰੇ ਬਲੱਡ ਨਿਕਲ ਰਿਹਾ ਹੈ ਨਾ ਸਰ ਉੱਥੇ ਮੈਡਮ ਕੋਈ ਸੀਸੀਡੀ ਕੈਮਰੇ ਵਗੈਰਾ ਚੱਲੇ ਲੱਗਦੇ ਹੈ ਨਾ ਪਤਾ ਨਹੀਂ ਹੋ ਉਹਨਾਂ ਨੂੰ ਪਤਾ ਆਊਗਾ ਉੱਥੇ ਮੈਂ ਕਹਿੰਦੀ ਕਿ ਉਹਨੇ ਤਾਂ ਮੇਰੇ ਬਾਲ ਤੱਕ ਵੀ ਇਦਾਂ ਸਾਰੇ ਥੱਲੇ ਲਿਆ ਸੀ ਸਾਡੇ ਨਾਲ ਮੇਰੀ ਸਿਸਟਰ ਸੀ ਉਹਦਾ 2 ਸਾਲ ਦਾ ਬੇਟਾ ਸੀਗਾ ਤੇ ਇੱਕ ਮੇਰੀ ਮਾਸੀ ਜੀ ਦਾ ਮੁੰਡਾ ਸੀਗਾ ਉਹ ਸੀਗਾ 10 ਸਾਲਾਂ ਦਾ ਬੇਟਾ ਤੇ ਇੱਕ ਮੇਰੀ ਮਾਸੀ ਜੀ ਦਾ ਬੇਟਾ ਸੀਗਾ ਉਹ ਸੀਗਾ 14 ਸਾਲਾਂ ਦਾ ਬੇਟਾ ਮੈਡਮ ਇਹ ਲੜਾਈ ਕਿਸ ਕਾਰਨ ਹੋਈ ਹੈ ਸਰ ਇੱਕ ਪਾਰਕਿੰਗ ਕਾਰਨ ਉਸ ਬੰਦੇ ਨੇ ਲੜਾਈ ਕੀਤੀ ਗੱਡੀ ਚੋਂ ਬਾਹਰ ਆਣ ਕੇ ਸਰਦਾਰ ਸੀਗਾ ਅਕਸਰ ਨੂੰ ਤੂੰ ਸਿਆਣਾ ਤੂੰ ਦੇਖ ਤਾਂ ਸਹੀ ਤੂੰ ਕਿਸੇ ਕੁੜੀ ਵਿਚਾਰੀ ਤੇ ਹਨਾ ਉਹਨੇ ਡਰਿੰਕ ਕੀਤੀ ਹੋਈ ਸੀ ਬਹੁਤ ਜ਼ਿਆਦਾ ਤੇ ਉਹ ਸਰ ਮੇਰੇ ਮੈਂ ਫਿਰ ਸਰ ਆਪ ਨੂੰ ਬਚਾਉਂਦੀ ਨੂੰ ਮੈਂ ਉਹਦੇ ਛੱਗਾ ਜ਼ਰੂਰ ਪਾੜਿਆ ਸਰ ਕਿਉਂਕਿ ਉਹ ਮੇਰੇ ਕੱਪੜੇ ਪਾੜਨ ਦੇਆ ਸੀਗਾ ਮੈਂ ਤਾਂ ਆਪਣੀ ਇੱਜ਼ਤ ਬਚਾਉਣੀ ਸੀ ਮੇਰਾ ਇੱਕ ਹੀ ਬਟਨ ਰਹਿ ਗਿਆ ਸਰ ਨਹੀਂ ਤਾਂ ਮੇਰਾ ਸਾਰਾ ਕੁਝ ਸਰ ਮੈਂ ਇੱਥੇ ਕਾਰਵਾਈ ਕਰਾਉਣੀ ਚਾਹੁੰਦੀ ਆ ਮੇਰੀ ਉਹਨੇ ਇੱਜ਼ਤ ਨੂੰ ਹੱਥ ਪਾਇਆ ਹੈ